ਅੱਜ ਦਾ ਜੋ ਸਾਡਾ ਰੋਲ ਪ੍ਰਦਰਸ਼ਨ ਹੈ ਇਹ ਕਿਸ ਕਰਕੇ ਹੈ ਹਾਂਜੀ ਅਸੀਂ ਜਲ ਸਪਲਾਈ ਦੇ ਕੱਚੇ ਕੰਮੇ ਆ ਅੱਜ ਇਹਦਾ ਜੋ ਰੋਸ਼ ਪ੍ਰਦਰਸ਼ਨ ਇਹ ਠੇਕਾ ਮੁਲਾਇਮ ਸੰਘਰਸ਼ ਮੋਰਚੇ ਦੇ ਬੈਨਰ ਹੇਡ ਪੂਰੇ ਪੰਜਾਬ ਪੱਧਰ ਤੇ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਆਰਥਿਕ ਬੁਗ ਮਜਹਰਾ ਕੀਤਾ ਗਿਆ ਸਾਰੇ ਵਰਕਰਾਂ ਵਿੱਚ ਭਾਰੀ ਰੋਸ ਹੈ ਕਿਉਂਕਿ ਜਿਮਣੀ ਚੋਣਾ ਜੋ ਜਲੰਧਰ ਵਿਖੇ ਹੋਈਆਂ ਸੀ ਉਸ ਦੇ ਵਿੱਚ ਇੱਕ ਤਰੀਕ ਨੂੰ ਪੂਰੇ ਮੰਤਰੀ ਮੰਡਲ ਨੇ ਭਗਵਾਨਤ ਮਾਨ ਨੇ ਆਪਣੇ ਜਗਵਾਨੀ ਮੀਟਿੰਗ ਸਾਨੂੰ ਆਪਣੀ ਰਿਹੈਸ਼ ਵਿਕੇ 20 ਤਰੀਕ ਨੂੰ ਦਿੱਤੀ ਗਈ ਸੀ ਠੇਕਾ ਮਲਾਜ ਸੰਘਰਸ਼ ਮੋਰਚੇ ਨੂੰ ਜਿਸ ਨੂੰ ਆਪਣੇ ਜ਼ਰੂਰੀ ਰਜੇਮਿਆ ਕਾਰਨ ਫਿਰ ਕੈਸਲ ਕਰਕੇ ਸਾਨੂੰ ਲਗਾਤਾਰ 20 ਵਾਰ ਮੀਟਿੰਗਾਂ ਕਰਨ ਤੋਂ ਭੱਜੇ ਨੇ ਉਹਦੇ ਰੋਜ਼ ਮੋਜ਼ੋ ਅੱਜ ਅਸੀਂ ਇੱਥੇ ਆਰਟੀਫ ਹੁਕਮਜਾਰਾ ਕੀਤਾ ਗਿਆ ਤੇ ਲਗਾਤਾਰ ਅਸੀਂ ਵੱਖ-ਵੱਖ ਸਰਕਾਰਾਂ ਵੱਲੋਂ ਕੱਚੇ ਕੰਮ ਇਹ ਸੰਤਾਪ ਭੋਗ ਰਹੇ ਆਂ ਇਹਨਾਂ ਸਰਕਾਰਾਂ ਦਾ ਵੀ ਇਹੀ ਕੰਮ ਮਕਸਦ ਰਿਹਾ ਕਿ ਆਉਣ ਵੇਲੇ ਤਾਂ ਇਹਨਾਂ ਨੇ ਬਹੁਤ ਕੁਝ ਕਿਹਾ ਸੀ ਕਿ ਹਰਿਆਪਨ ਪਹਿਲਾ ਪੈਲ ਦੇ ਆਧਾਰ ਤੇ ਕੱਚੇ ਮੁਲਾਜ਼ਮਾਂ ਦੇ ਹੱਕ ਵਿੱਚ ਚੱਲੂਗਾ ਪਰ ਕਿਤੇ ਨਾ ਕਿਤੇ ਇਹ ਆਪਣੀ ਸਰਕਾਰ ਚਲਾਉਣ ਵਿੱਚ ناکਾਮ ਰਹੇ ਨੇ ਇਸ ਲਈ ਇਹਨਾਂ ਦਾ ਅਸੀਂ ਵਿਰੋਧ ਕਰਦੇ ਆਂ ਜਦ ਤੱਕ ਅਸੀਂ ਪੱਕੇ ਨਹੀਂ ਹੋ ਜਾਂਦੇ ਜਾਂ ਜਦ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ ਉਸ ਤੱਕ ਸਮੇਂ ਤੱਕ ਅਸੀਂ ਇਹਨਾਂ ਦਾ ਸਰਕਾਰ ਦਾ ਤੁਹਾਡੀਆਂ ਮੁੱਖ ਮੰਗਾਂ ਕੀ ਨੇ ਮੁੱਖ ਮੰਗਾਂ ਜੀ ਸਾਡੀਆਂ ਕਿ ਜਿਹੜਾ ਪਾਣੀ ਦਾ ਨਿਜੀਕਰਨ ਕੀਤਾ ਜਾ ਰਿਹਾ ਸਰਕਾਰ ਵੱਲੋਂ ਬੱਖ-ਬੱਖ ਸੁਸਾਇਟੀਆਂ ਨੂੰ ਨਿਜੀਕਰਨ ਦੇ ਨਾਂ ਹੇਠ ਜਾਂ ਵੱਧ ਸਹੂਲਤਾ ਦੇਣ ਨਾਂ ਹੇਠ ਇਹਨਾਂ ਨੂੰ ਨਿਜੀਕਰਨ ਕੀਤਾ ਜਾ ਰਿਹਾ ਸਕਾਡਾ ਸਿਸਟਮ ਲਾਇਆ ਜਾ ਰਿਹਾ ਪੰਜਾਬ ਸਰਕਾਰ ਨੇ ਜੋ ਸੁਸਾਇਟੀਆਂ 111 ਜਾਂ 15 ਸੁਸਾਇਟੀਆਂ ਨੂੰ ਇਹ ਪੰਚਾਇਤੀ ਸਕੀਮਾਂ ਹੈਂਡਓਵਰ ਕਰ ਦਿੱਤੀਆਂ ਨੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਮਹਿੰਗੇ ਰੇਟਾਂ ਵਿੱਚ ਪਾਣੀ ਮਿਲੂਗਾ ਉਹ ਚੀਜ਼ ਦਾ ਅਸੀਂ ਵਿਰੋਧ ਕਰਦੇ ਆਂ ਤਾਂ ਕਿ ਲੋਕਾਂ ਨੂੰ ਸਸhtੀਆਂ ਸਹੂਲਤਾਂ ਸਰਕਾਰ ਵੱਲੋਂ ਜੋ ਭਈਆ ਹੋਣੀ ਚਾਹੀਦੀਆਂ ਉਹ ਦਿੱਤੀਆਂ ਜਾਂਦਾ ਸਨ ਹੋਰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਜੀ ਅਸੀਂ ਇਹ ਮੰਗ ਕਰਦੇ ਆਂ ਕਿ ਜੋ ਨਿਜੀ ਕਰਨ ਦੀ ਪਾਲਿਸੀ ਆ ਆ ਪਿਛਲੇ ਦਿਨੀ ਪਠਾਨਕੋਟ ਵਿੱਚ ਜੋ ਸਕਾਡਾ ਸਿਸਟਮ ਲਾਉਣ ਲਈ ਕੰਪਨੀ ਆ ਰਹੀ ਆ ਉਹਨਾਂ ਵਰਕਰਾਂ ਦੇ ਵਿਰੋਧ ਵਿੱਚ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਪਰਚੇ ਪਾਉਣ ਦੀ ਗੱਲ ਕੀਤੀ ਜਾ ਰਹੀ ਆ ਜਿਸ ਦਾ ਅਸੀਂ ਪੂਨ ਤੌਰ ਤੇ ਵਿਰੋਧ ਕਰਦੇ ਆਂ ਜੇਕਰ ਉਹਨਾਂ ਵਰਕਰਾਂ ਤੇ ਪਰਚੇ ਪਾਏ ਜਾਂਦੇ ਨੇ ਤਾਂ ਅਸੀਂ ਉਸ ਦਾ ਵਿਰੋਧ ਕਰਾਂਗੇ ਪੂਰੇ ਪੰਜਾਬ ਪੱਧਰ ਤੇ ਵਿਰੋਧ ਕਰਾਂਗੇ ਜਿਸ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਸਰਕਾਰ ਹੋਵੇਗੀ ਅਸੀਂ ਇਸ ਕਾਡਾ ਸਿਸਟਮ ਦੇ ਖਿਲਾਫ ਸੰਘਰਸ਼ ਉਤਰਾਂਗੇ ਬਿਲਕੁਲ ਜੀ ਬਿਲਕੁਲ ਅਸੀਂ ਸੰਕਲਪ ਸ ਜੋ ਵੀ ਸਾਡੀ ਸੂਬਾ ਕਮੇਟੀ ਜਥੇਬੰਦੀ ਸਾਡੀ ਸੰਘਰਸ਼ ਸਾਨੂੰ ਦੇਗੀ ਉਹ ਅਸੀਂ ਸੰਘਰਸ਼ ਤੈ ਦਿਲੋਂ ਨਭਾਵਾਂਗੇ ਤੰ ਦੇ ਹੀ ਨਾ ਹਾਂਜੀ ਅੱਜ ਦਾ ਜੋ ਪ੍ਰੋਗਰਾਮ ਸੀ ਕਿਹੜੀ ਜਥੇਬੰਦੀ ਵੱਲੋਂ ਕੀਤਾ ਗਿਆ ਜੀ ਸਰ ਜਿਹੜਾ ਅੱਜ ਦਾ ਪ੍ਰੋਗਰਾਮ ਆ ਸਾਡਾ ਵਾਟਰ ਸਪਲਾਈ ਸਾਡੇ ਸੇਕਰ ਕਰੈਕ ਵਾਟਰ ਜੇਟ ਨੰਬਰ 31 ਉਹਨਾਂ ਵੱਲੋਂ ਪ੍ਰੋਗਰਾਮ ਜੋ ਅਸੀਂ ਲਿਖਿਆ ਹੋਇਆ ਸੀ ਸਾਡਾ ਠੇਕਾ ਸ਼ਗਰਸ਼ ਮੋਰਚੇ ਨਾਲ ਭਗਵਤ ਮਾਨ ਨੇ 20 ਬੇਅਰ ਮੀਟਿੰਗਾਂ ਦੇ ਕੇ ਮੁੱਕਣ ਤੋਂ ਬਾਅਦ ਜਦੋਂ ਹੁਣ ਜਲੰਧਰੀ ਚੋਣ ਆਈ ਹੈ ਨਾ ਦੀ ਉਹ ਚੋਣ ਦੇ ਵਿੱਚ ਸਾਡਾ ਪ੍ਰੋਗਰਾਮ ਰੱਖਿਆ ਹੋਇਆ ਸੀਗਾ ਭਗਵਤ ਮਾਨ ਨੂੰ ਜੇ ਟਾਈਮ ਭਗਵਤ ਮਾਨ ਨੂੰ ਅਸੀਂ ਸਾਨੂੰ ਉਹਨੇ ਟਾਈਮ ਜਿਹੜਾ ਦਿੱਤਾ ਸੀਦਾ ਭਗਵਤ ਮਾਨ ਨੇ ਉਹ ਟਾਈਮ ਅਸੀਂ ਜਲੰਧਰ ਦੇ ਵਿੱਚ ਪ੍ਰੋਗਰਾਮ ਕਰਨ ਗਏ ਜਾਣਾ ਸੀਗਾ ਉਥੇ ਬਾਅਦ ਇਹਨਾਂ ਨੇ ਸਾਨੂੰ ਮੀਟਿੰਗ ਦਿੱਤੀ ਮੀਟਿੰਗ ਦੇ ਵਿੱਚ ਬੁਲਾ ਕੇ ਸਾਡੇ ਠੀਕਾ ਸ਼ਿਕਾਰ ਚ ਮੋਰਚੇ ਨੂੰ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਇਹਨਾਂ ਨੇ ਆਪਣਾ ਵਾਅਦਾ ਕਰਿਆ ਕਿ ਮੈਂ ਤੁਹਾਡੇ ਨਾਲ 20 ਤਰੀਕ ਨੂੰ ਮੀਟਿੰਗ ਕਰੂੰਗਾ ਜਿਹੜੇ ਵੀ ਤੁਹਾਡੇ ਪ੍ਰੋਗਰਾਮ ਤੁਸੀਂ ਲਿਖਿਆ ਵੀ ਇਹਨੂੰ ਕੈਨਸਲ ਕਰੋ ਤੇ ਮੈਨੂੰ ਵੋਟਾਂ ਦਾ ਦੌਰ ਕਰਨ ਤੋਂ ਪੂਰਾ ਵੋਟ ਤੁਹਾਡੀਆਂ ਮੰਗਾ ਕੀ ਕੀ ਨੇ ਜੀ ਮੰਗਾ ਸਰ ਸਾਡੀਆਂ ਇਹੀ ਨੇ ਜਿਹੜੀਆਂ ਮੰਗਾ ਇਹਨਾਂ ਨੇ ਸਾਨੂੰ ਠੇਕੇ ਤੇ ਰੱਖਿਆ ਹੋਇਆ 15-15 20-20 ਸਾਲ ਹੋ ਗਏ ਸਾਨੂੰ ਕਦੇ ਕਹਿੰਦੇ ਤੁਸੀਂ ਠੇਕੇਦਾਰ ਬਣਾ ਲੈਂਦੇ ਆ ਕਦੇ ਸਾਨੂੰ ਇਹ ਕਹਿੰਦੇ ਤੁਸੀਂ ਮਹਿਕਮੇ ਚ ਜਿੱਦਣ ਕਿਤੇ ਸਾਡੀਆਂ ਸਰਕਾਰ ਦੇ ਡਿਊਟੀਆਂ ਲਾਉਣੀਆਂ ਨੇ ਉਦੋਂ ਕਹਿੰਦੇ ਤੁਸੀਂ ਸਰਕਾਰੀ ਆ ਜਿੱਦਣ ਕਿਤੇ ਸਾਡਾ ਕੋਈ ਕੰਮ ਕਾਰੋਬਾਰ ਦਾ ਉਦੋਂ ਕਹਿੰਦੇ ਤੁਸੀਂ ਠੇਕੇਦਾਰ ਆ